ਉਹ ਤੇ ਪਿੱਛੇ ਕਿਹਦਾ? ਉਹ ਵੱਜਿਆ ਹੀ ਬੰਦਾ ਕਿਤੇ ਹੋ ਗਿਆ ਹਨਾ। ਪੈਂਦੀ ਸੱਟੇ ਬੰਦੇ ਦੇ ਵੀ ਸੱਟ ਲੱਗੀ ਹੋਣੀ ਆ, ਇਹਦੇ ਕਿਹੜਾ ਏਅਰ ਬੈਗ ਖੁੱਲਣੇ, ਇਹ ਤਾਂ ਪਹਿਲੀਆਂ ਗੱਡੀਆਂ।
ਪਰ ਬਚਾਅ ਵਾ ਕਿਉਂਕਿ ਉੱਥੋਂ ਨਹੀਂ ਇਕੱਠੀ ਹੋਈ ਗੱਡੀ ਇਹ।
ਹੈਂ?
ਕੀ ਗੱਲ ਬਣ ਗਈ ਇਹਨੂੰ?
ਪਤਾ ਨਹੀਂ ਆ, ਹੁਣ ਅਸੀਂ ਤੇਰੇ ਅੱਗੇ ਅੱਗੇ ਖਲੋਤੇ ਹੀ ਆ ਅਸੀਂ ਵੀ।
ਅੱਗ ਲੱਗ ਗਈ ਇਹਦੇ।
ਭੈਣ ਚੋਦ ਕਿੰਨੀ ਕੁ ਮਾਰੀ ਹੋਣੀ ਉਹਨੂੰ ਸਾਡੀ।
ਹੈਂ?
ਇਹ ਨੰਬਰ ਪਲੇਟ ਆ ਪਈ ਆ। 1203 ਨੰਬਰ ਤੇਰੇ ਦਾ 9 ਆਪਣੇ ਦਾ ਹੀ ਆ, ਜ਼ਿਲ੍ਹੇ ਦਾ ਹੀ ਆ। ਚਲੋ ਕਰ ਲੈਣਗੇ ਛਾਣਬੀਨ ਪੁਲਿਸ ਆ।
ਕੀ ਪਤਾ ਹੁਣ ਇਹਦੀ ਯਾਰ ਪਲੇਟ ਗੱਡੀ ਦੀ ਆ, ਕੀ ਹੋਇਆ ਇਹ, ਹਨਾ।
ਇਹ ਹੁਣ ਲੱਭ ਲੈਣਾ।
ਹੈਂ?
ਨਹੀਂ, ਜਦੋਂ ਵੱਜੀ ਉਦੋਂ ਅੱਗ ਲੱਗੀ ਆ ਬਾਅਦ ਚ। ਬਾਅਦ ਚ ਲੱਗੀ ਅੱਗ। ਹਾਂ। ਬਚਾਅ ਹੋ ਗਿਆ ਤਾਂ ਬੰਦੇ ਦਾ? ਬੰਦੇ ਦਾ ਕਹਿੰਦੇ ਬਚਾ। ਰਾਤ ਹੋਇਆ ਕਹਿੰਦੇ ਕੰਮ ਤੇ ਕੋਈ ਐਕਸੀਡੈਂਟ ਹੋਇਆ।
ਬਚਾਅ ਹੋ ਗਿਆ ਬੰਦਿਆਂ ਦਾ?
ਬੰਦੇ ਦਾ ਕਹਿੰਦੇ ਬਚਾਅ ਆ।
ਭਾਈ ਲਖਵਿੰਦਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸ਼ੇਰਪੁਰ ਸੱਦਾ।
ਇਹ ਕਾਰ ਤੁਸੀਂ ਰਾਤੀ ਦੇਖੀ ਹੈ ਜਿਹੜੀ?
ਭਾਜੀ, ਮੈਂ ਪਹਿਲਾਂ ਨਾ 10 ਕੁ ਵਜੇ ਲੰਘ ਕੇ ਗਿਆ ਸ਼ਹਿਰ ਨੂੰ, ਆਪਣੇ ਹਲਵਾਈ ਆਏ ਹੋਏ ਸੀ। ਉਦੋਂ ਨਹੀਂ ਸੀ ਕੁਛ ਵੀ ਇੱਥੇ। 10:30 ਤੋਂ 10:45 ਦੇ ਵਿੱਚ ਵਿੱਚ ਮੈਂ ਆਇਆ ਵਾਪਸ ਲੈ ਕੇ ਬੰਦਿਆਂ ਨੂੰ, ਉਦੋਂ ਅੱਗ ਲੱਗੀ ਹੋਈ ਸੀ। ਸਿਰਫ ਇੱਕ ਹਾਥੀ ਵਾਲਾ ਖੜਾ ਸੀ ਇੱਥੇ, ਬਾਕੀ ਕੋਈ ਨਹੀਂ ਸੀ ਇੱਥੇ।
ਕੋਈ ਪਤਾ ਲੱਗਾ ਕਿ ਇਹਨਾਂ ਦੀ ਗੱਡੀ?
ਨਹੀਂ, ਕੁਛ ਨਹੀਂ ਭਾਜੀ, ਕੁਛ ਨਹੀਂ।
ਇਹ ਕਿਹੜਾ ਰੋਡ ਹੈ ਇਹ?
ਇਹ ਭਾਜੀ ਭਾਗੋ ਰਾਈਂ ਸ਼ਾਹ ਵਾਲਾ ਰੋਡ।
ਸੁਲਤਾਨਪੁਰ।
ਹਾਂਜੀ, ਸੁਲਤਾਨਪੁਰ ਲੋਧੀ, ਇਹ ਹੱਟ ਸਾਹਿਬ ਤੋਂ ਆਉਂਦਾ ਰੋਡ।
ਠੀਕ ਹੈ। ਤੇ 10:30 ਦੇ ਕੱਲ੍ਹ ਧੁੰਦ ਸੀ?
ਹਾਂਜੀ, ਨਹੀਂ, ਧੁੰਦ ਨਹੀਂ ਸੀ ਭਾਜੀ ਕੱਲ੍ਹ।
ਕੋਈ ਕਾਰਨ ਲੱਗਾ ਪਤਾ ਗੱਡੀ ਦਾ?
ਕੁਛ ਨਹੀਂ ਭਾਜੀ, ਇਹ ਨਹੀਂ ਕੁਛ ਵੀ ਪਤਾ ਲੱਗਾ ਕੀ ਕਾਰਨ ਬਣਿਆ।
ਮਤਲਬ 10:30 ਦੇ ਕਰੀਬ?
ਹਾਂ, 10:30 ਤੱਕ।
ਇਹ ਯਾਰਾ ਸੂਈ ਕੋ ਹੁੰਦੀ ਹੁਣ ਉਹ।
ਹੋ ਸਕਦਾ।
ਨਿਕਲ ਗਿਆ, ਬੰਦੇ ਨਿਕਲ ਗਿਆ। ਗੱਡੀ ਵੱਜੀ ਕਿੱਦਾਂ ਭਲਾ?
ਹਾਵੇ ਉੱਤੋਂ ਦੀ ਹਾਵੇ ਹਬਦੀ ਢਾਤੀ ਆ। ਹਾਵੇ ਇਧਰੋਂ ਆਈ ਗੱਡੀ ਆਈ ਦਿੱਤੀ। ਹਾਂ, ਟਾਹਲੀ ਕਿੱਥੋਂ ਤੱਕ ਸੜੀ ਆ, ਮੋਟੀ ਲੱਕੜੀ।
ਉਹ ਲੰਬ ਨਿਕਲੀ ਹੋਣੀ ਏ।
ਹਾਂ, ਲੰਬ ਨਿਕਲੀ ਤਾਂ ਨੂੰ।
1203 ਨੰਬਰ ਤੇਰੇ ਦਾ 9 ਆਪਣੇ ਦਾ ਹੀ ਆ, ਜ਼ਿਲ੍ਹੇ ਦਾ ਹੀ ਆ। ਚਲੋ ਕਰ ਲੈਣਗੇ ਛਾਣਬੀਨ ਪੁਲਿਸ ਆ।
ਕੀ ਪਤਾ ਹੁਣ ਇਹਦੀ ਯਾਰ ਪਲੇਟ ਗੱਡੀ ਦੀ ਆ, ਕੀ ਹੋਇਆ ਇਹ, ਹਨਾ।
ਇਹ ਹੁਣ ਲੱਭ ਲੈਣਾ।
ਇਹ ਕੀ ਗੱਲ ਬਣ ਗਈ ਇਹਨੂੰ?
ਪਤਾ ਨਹੀਂ ਆ, ਹੁਣ ਅਸੀਂ ਤੇਰੇ ਅੱਗੇ ਅੱਗੇ ਖਲੋਤੇ ਹੀ ਆ ਅਸੀਂ ਵੀ।